ਕੱਲ੍ਹ ਨਾ ਬਾਜਵਾ ਸਾਹਿਬ ਦਾ ਆਪਾਂ ਗੱਲ ਕੀਤੀ ਸੀ, ਤੁਸੀਂ ਇੱਕ ਗੱਲ ਉਹਦੇ ਵਿੱਚ ਕਹੀ ਸੀ ਕਿ ਜੇ ਬਾਈ ਚਾਂਸ FIR ਜਿਹੜੀ ਡਿੱਗ ਪਈ ਹੈ ਤੇ ਫੇਰ ਇਹਨਾਂ ਦਾ ਔਖਾ ਹੋ ਜਾਣਾ ਕੰਮ, ਫੇਰ ਬਹੁਤ ਕਹਿ ਲਓ ਕਿ ਪਹਿਲਾਂ ਜਿਵੇਂ ਹੋਇਆ ਉਹੀ ਹੋਣਾ ਕੰਮ। ਤੇ ਲੰਬੀ ਚੌੜੀ ਕਹਿੰਦੇ ਪੁੱਛ ਗਿੱਛ ਹੋਈ, ਹੁਣ ਪਤਾ ਨਹੀਂ ਕੀ ਕੀ ਸਵਾਲ ਪੁੱਛੇ, ਕੀ ਕੀ ਪੁੱਛਿਆ ਗਿਆ ਉਹਦੇ ਵਿੱਚ, ਪਰ ਕਹਿੰਦੇ ਕਿ ਅਦਾਲਤ ਵੱਲੋਂ ਤਾਂ ਰਾਹਤ ਮਿਲ ਗਈ ਹੈ, 22 ਅਪ੍ਰੈਲ ਤੱਕ ਕਿਸੇ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਏਗੀ। ਪਰ ਮਿੰਟੂ ਜੀ, ਇਸ ਮਸਲੇ ਨੂੰ, ਇੱਕ ਬਿਆਨ ਨੂੰ ਬਹੁਤ ਖਿੱਚਿਆ ਜਾ ਰਿਹਾ, ਹਜੇ ਤੱਕ ਵੀ ਖਿੱਚਿਆ ਜਾ ਰਿਹਾ। ਉਧਰ ਅਰੋੜਾ ਸਾਹਿਬ ਕਹਿੰਦੇ ਕਿ ਗੱਲ ਕਲੀਅਰ ਕਰਨ ਬਾਜਵਾ ਸਾਹਿਬ। ਕੀ ਇਹ ਸਾਰਾ ਮਸਲਾ ਹੈ ਤਾਂ ਹੁਣ ਕੀ ਨਿਚੋੜ ਕੱਢ ਗਏ?
ਦੇਖੋ, ਹੁਣ ਬਿਆਨ ਖਿੱਚਿਆ ਗਿਆ ਜਿੰਨਾ ਖਿੱਚਿਆ ਜਾਣਾ ਸੀਗਾ, ਵਾਲ ਦੀ ਖੱਲ ਲਹਿ ਚੁੱਕੀ ਆ। ਹੁਣ ਤੇ ਅਸਲ ਦੇ ਵਿੱਚ ਸਾਰੀ ਗੇਮ ਜਿਹੜੀ ਉਹ ਟਿਕੀ ਆ ਜਾ ਕੇ ਹਾਈ ਕੋਰਟ ਤੇ। ਹਾਈ ਕੋਰਟ ਨੇ ਪੈਂਦੀ ਸੱਟੇ ਇੱਕ ਰਾਹਤ ਦਿੱਤੀ ਹੈ ਕਿ ਸ਼ਾਇਦ 20 ਕਿ 22 ਅਪ੍ਰੈਲ ਤੱਕ ਇਹਨਾਂ ਦੀ ਜਿਹੜੀ ਹੈ ਨਾ ਗ੍ਰਿਫਤਾਰੀ ਉਹ ਸਟੇ ਕਰ ਦਿੱਤੀ ਹੈ, ਤੇ ਨਾਲ ਤਾਕੀਦ ਕੀਤੀ ਹੈ ਕਿ ਬਾਜਵਾ ਸਾਹਿਬ ਵੀ ਥੋੜਾ ਜਿਹਾ ਨਾ ਸਿਆਣਪ ਤੋਂ ਕੰਮ ਲੈਣ, ਮਤਲਬ ਕਿ ਬਿਆਨ ਆਦਿ ਨਾ ਦੇਣ।
22 ਅਪ੍ਰੈਲ ਤੱਕ ਜੀ।
ਤੇ ਸਰਕਾਰ ਨੂੰ ਕਿਹਾ ਕਿ ਭਾਈ ਜਿਹੜੇ ਇਹ ਗਰਾਊਂਡਸ ਨੇ ਪਟੀਸ਼ਨ ਦੇ, ਉਹਦਾ ਆ ਕੇ ਜਵਾਬ ਦਿਓ, ਕਿਉਂਕਿ ਪਟੀਸ਼ਨ ਗਰਾਊਂਡਸ ਤੇ ਹੁੰਦੀ ਹੈ ਨਾ, ਨੁਕਤਿਆਂ ਆਧਾਰਿਤ ਹੁੰਦੀ ਆ, ਸਵਾਲ ਚੁੱਕੇ ਜਾਂਦੇ।
ਬਿਲਕੁਲ।
ਉਹਦੇ ਵਿੱਚ ਸ਼ਾਇਦ ਇੱਕ ਧਾਰਾ ਜਿਹੜੀ ਇਹਨਾਂ ਨੇ ਲਾਈ ਆ, ਉਹਦੇ ਤੇ APS Deol ਪੇਸ਼ ਹੋਏ, ਬੜੇ ਤਗੜੇ ਵਕੀਲ ਨੇ, ਸਰਕਾਰ ਦੇ ਵਕੀਲ ਵੀ ਰਹਿ ਚੁੱਕੇ ਨੇ ਸ਼ਾਇਦ।
ਜੀ।
ਉਹਨਾਂ ਨੇ ਆਖਿਆ ਵਾ ਕਿ ਗੱਲ ਸੁਣੋ ਕਿ ਜਿਹੜੀ ਇਹ ਧਾਰਾ ਤੁਸੀਂ ਲਾਈ ਆ, ਇਸ ਧਾਰਾ ਦੇ ਵਿੱਚ ਪਹਿਲਾਂ ਜਾਂਚ ਪੜਤਾਲ ਕੀਤੀ ਜਾਂਦੀ ਹੈ ਤੱਥਾਂ ਦੀ, ਫਿਰ ਉਸ ਤੋਂ ਬਾਅਦ ਉੱਚ ਅਧਿਕਾਰੀਆਂ ਦਾ ਜਾ ਕੇ ਇਹਦੇ ਤੇ ਤਸਦੀਕ ਹੋਣਾ ਲਾਜ਼ਮੀ ਹੁੰਦਾ, ਮਤਲਬ ਕਿ ਉਹ ਪ੍ਰਵਾਨਗੀ ਦਿੰਦੇ ਆ, ਉਸ ਉਪਰੰਤ FIR ਜਿਹੜੀ ਹੈ ਉਹ ਇਸ ਧਾਰਾ ਦੇ ਤਹਿਤ ਕੱਟੀ ਜਾਂਦੀ ਆ। ਇਸ ਪ੍ਰੋਸੀਜਰ ਨੂੰ ਤੇ ਇਹਨਾਂ ਨੇ ਫੋਲੋ ਹੀ ਨਹੀਂ ਕੀਤਾ।
ਫੋਲੋ ਨਹੀਂ ਕੀਤਾ, ਮਤਲਬ ਪਹਿਲਾਂ ਹੀ ਧਾਰਾ ਲਾਤੀ ਉਹ।
ਤਕਨੀਕੀ ਤੌਰ ਤੇ ਉਹੀ ਲੜਾਈ ਸਟਾਰਟ ਹੋ ਗਈ ਨਾ ਕਿ ਧਾਰਾ ਲਾ ਦਿੱਤੀ ਹੈ, ਤੇ ਉਹ ਧਾਰਾ ਕਿਉਂਕਿ ਉਹਨਾਂ ਨੇ ਉਹੀ ਗੱਲਾਂ ਕਹੀਆਂ ਨੇ ਕਿ ਦੇਖੋ ਜੀ ਸੋਰਸ ਇਹਨਾਂ ਨੇ ਦੱਸ ਦਿੱਤਾ ਆਪਦਾ।
ਜੀ। ਜੀ।
ਇਹ ਕਹਿੰਦੇ ਜੀ ਸੋਰਸ ਦੱਸੋ, ਸੋਰਸ ਦੱਸੋ। ਵਕੀਲ ਨੇ ਆਪਣੀ ਜ਼ਿਰ੍ਹਾ ਦੇ ਵਿੱਚ ਕਿਹਾ ਕਿ ਸੋਰਸ ਅਸੀਂ ਦੱਸ ਦਿੱਤਾ। ਇਹ ਅੱਜ ਅਮਨ ਅਰੋੜਾ ਜੀ ਕਹਿ ਰਹੇ ਸਨ ਕਿ ਸੋਰਸ ਕਦੇ ਪੇਪਰ ਕਹਿੰਦੇ ਆ, ਕਦੇ ਇਹ ਕਹਿੰਦੇ ਕਿ ਇੰਟੈਲੀਜੈਂਸ ਦੇ ਵਿੱਚ ਬਈ ਮੇਰਾ ਕੋਈ ਸੋਰਸ ਹੈਗਾ, ਸੋਰਸ ਮੈਂ ਰਿਵੀਲ ਨਹੀਂ ਕਰਾਂਗਾ। ਦੇਖੋ, ਸੋਰਸ ਰਿਵੀਲ ਦੀ ਜੇ ਗੱਲ ਆਉਂਦੀ ਆ ਤੇ ਮਾਨ ਸਾਹਿਬ ਵੀ ਆਪਦਾ ਸੋਰਸ ਰਿਵੀਲ ਕਰਨਾ ਕਿ ਗੋਲਡੀ ਬਰਾੜ ਵਾਲੀ ਅਨਾਉਂਸਮੈਂਟ ਕਿਹਦੇ ਸੋਰਸ ਦੇ ਹਵਾਲੇ ਨਾਲ ਕਰ ਦਿੱਤੀ ਸੀ ਇਹਨਾਂ ਨੇ।
ਜੀ। ਅੱਛਾ, ਪਿਛਲੇ ਦਿਨੀ ਜਿਹੜੀ ਗੱਲ ਕਹੀ ਸੀ ਉਹ।
36 ਇਹਨਾਂ ਨੇ ਤੇ ਅਗਨੀਵੀਰ ਵਾਲੇ ਮਾਮਲੇ ਦੇ ਵਿੱਚ ਕਿੱਡਾ ਵੱਡਾ ਝੂਠ ਬੋਲ ਦਿੱਤਾ ਸੀਗਾ ਸਿੱਖ ਰੈਜੀਮੈਂਟ ਦੇ ਮਾਮਲੇ ਦੇ ਵਿੱਚ।
ਜੀ।
ਮਤਲਬ ਕਿ ਗੱਲਾਂ ਤੇ ਬਹੁਤ ਹਰੇਕ ਲੀਡਰ ਨੂੰ ਦੇਣੀਆਂ ਆ ਜਾਂਦੀਆਂ।
ਜੀ ਜੀ।
ਤਾਂ ਇਹਨਾਂ ਨੇ ਮਤਲਬ ਕਿ ਜਾ ਕੇ ਉੱਥੇ ਇਹੀ ਆਧਾਰ ਬਣਾਇਆ ਕਿ ਵੇਖੋ ਜੀ ਇਹ Leader of Opposition ਨੇ, ਵਿਰੋਧੀ ਧਿਰ ਦੇ ਨੇਤਾ ਨੇ, ਤੇ ਤਤਫਟ ਮਤਲਬ ਕਿ ਬਈ ਇੱਕ ਕਾਂਸਟੇਬਲ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਦੇਣਾ, ਇਹ ਠੀਕ ਨਹੀਂ ਹੈ।
ਜੀ। ਹੂੰ। ਜੀ।
ਯਾਨੀ ਜੋ ਪ੍ਰੋਸੀਜਰ ਹੈ ਉਸ ਨੂੰ ਫੋਲੋ ਕੀਤੇ ਤੋਂ ਬਗੈਰ ਹੀ ਇਹਨਾਂ ਨੇ ਨਰੜਾ ਚਾੜ੍ਹ ਦਿੱਤਾ ਹੈ, ਗਲਤ ਆ। ਹੁਣ ਦੇਖੋ, ਗੱਲ ਇਹ ਆ ਕਿ ਤੁਹਾਨੂੰ ਯਾਦ ਹੋਣਾ ਪਿੰਕੀ ਧਾਲੀਵਾਲ ਦੇ ਮਾਮਲੇ 'ਚ ਕੀ ਹੋਇਆ ਸੀਗਾ। ਇਹਨਾਂ ਨੇ ਢੋਲ ਵਜਾ ਦਿੱਤੇ ਸੀ, ਢੋਲ ਵੱਜ ਗਏ ਨੀ ਬਿੱਲੋ ਤੇਰੇ ਮੇਰੇ ਪਿਆਰ ਦੇ, ਉਹ ਢੋਲ ਵਜਾ ਦਿੱਤੇ, ਐ ਹੋ ਗਿਆ ਜੀ, ਵਾਹ ਹੋ ਗਿਆ।
ਹੂੰ।
ਉਸ ਤੋਂ ਬਾਅਦ ਮੈਂ ਅੱਗੇ ਵੀ ਤੁਹਾਨੂੰ ਮਿਸਾਲ ਦਿੱਤੀ ਸੀ ਕਿ ਇੱਕ ਰਾਤ ਪਿੰਕੀ ਧਾਲੀਵਾਲ ਰੁਮਾਲ ਜਿਹਾ ਬੰਨ੍ਹ ਕੇ ਅੰਦਰ ਰਿਹਾ ਸੀਗਾ, ਦੂਜੀ ਸ਼ਾਮ ਉਹ ਤੇ ਬਾਹਰ ਤੁਰਿਆ ਆਉਂਦਾ ਸੀਗਾ।
ਹੂੰ। ਬਾਹਰ ਤੁਰਿਆ, ਬਿਲਕੁਲ।
ਬਾਅਦ ਚ ਕਾਕੇ ਨਾਲ ਵੀ ਨਿਬੜ ਗਿਆ ਤੇ ਸੁਨੰਦਾ ਨਾਲ ਵੀ ਨਿਬੜ ਗਿਆ, ਸਭ ਕੁਝ ਠੀਕ ਹੋ ਗਿਆ, ਫੁੱਲ ਰਿਪੋਰਟਾਂ ਹੋ ਕੇ ਨਹੀਂ ਤੇਰੇ ਯਾਰ ਦੀਆਂ, ਸਾਰਾ ਕੁਝ ਓਕੇ ਹੋ ਗਿਆ।
ਹੂੰ। ਸਭ ਕੁਛ ਨਿਬੜ ਗਿਆ ਜੀ। ਹੂੰ। ਜੀ।
ਤੇ ਉਹੀ ਚੀਜ਼ਾਂ ਹੁੰਦੀਆਂ ਨੇ ਕਿ ਮੁੜ ਕੇ ਤੁਹਾਨੂੰ ਨਮੋਸ਼ੀ ਝੱਲਣੀ ਪੈਂਦੀ ਹੈ।
ਹੂੰ।
ਠੀਕ ਹੈ ਨਾ ਜੀ। ਬਾਜਵਾ ਸਾਹਿਬ ਹੁਣ ਇੱਥੇ ਤੇ ਖੁੱਲੇ ਰੂਪ 'ਚ ਨਹੀਂ ਕਹਿੰਦੇ, ਪਰ ਅਦਾਲਤ 'ਚ ਉਹਨਾਂ ਨੇ ਕਿਹਾ ਕਿ ਸੋਰਸ ਦੱਸ ਦਿੱਤਾ, ਤਾਂ ਸੋਰਸ ਫਿਰ ਉਹੀ ਆ ਕਿ ਨਿਊਜ਼ਪੇਪਰ।
ਜੀ। ਹੂੰ।
ਤਾਂ ਇੱਕ ਇਹ ਵੀ ਨੁਕਤਾ ਅਹਿਮ ਹੋ ਜਾਂਦਾ ਨਾ ਕਿ ਲੀਡਰ ਆਫ ਆਪੋਜੀਸ਼ਨ ਜਿਹੜਾ ਹੈ, ਵਿਰੋਧੀ ਧਿਰ ਦਾ ਆਗੂ ਹੈ, ਉਹ ਜਾ ਕੇ ਅਦਾਲਤ ਨੂੰ ਕਹਿ ਸਕਦਾ ਕਿ ਦੇਖੋ ਜੀ, ਮੈਂ ਪੇਪਰ ਪੜ੍ਹਿਆ ਸੀਗਾ, ਉਹਨੂੰ ਕੋਟ ਕਰ ਦਿੱਤਾ ਜੀ।
ਹੂੰ।
ਤੇ ਪੇਪਰ ਨੂੰ ਤੇ ਪਾਰਟੀ ਬਣਾਇਆ ਨਹੀਂ ਹੈ, ਨਾ ਹੀ ਪਾਰਟੀ ਛੇਤੀ ਬਣਦੀ ਹੈ ਇਦਾਂ।
ਜੀ। ਹੂੰ।
ਠੀਕ ਹੈ। ਤੇ ਇਹ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਵਾਂ, ਸਾਡੇ ਪੱਤਰਕਾਰ ਨਾ ਬੜੇ ਚਸਕੇ ਲੈਂਦੇ ਆ, ਕਿਉਂਕਿ ਸਾਡੇ ਵੀ ਵਿਚਾਰਧਾਰਕ ਧੜੇ ਹੀ ਆ ਇੱਕ ਤਰ੍ਹਾਂ ਨਾਲ।
ਹੂੰ ਹੂੰ ਬਿਲਕੁਲ।
ਕੋਈ ਬੰਦਾ ਹੁੰਦਾ ਜਿਹੜਾ ਜ਼ਿਆਦਾ ਕਿਸੇ ਵਿਚਾਰਧਾਰਾ ਨੂੰ ਪੱਠੇ ਨਹੀਂ ਪਾਉਂਦਾ। ਮੈਂ ਇੱਕ ਗੱਲ ਤੁਹਾਨੂੰ ਦੱਸ ਦੇਵਾਂ Pratap Singh Bajwa ਬਾਰੇ, ਉਹ ਇਹਨਾਂ ਦਾ ਨਾ ਇੱਕ ਨਾ ਇਹੋ ਜਿਹਾ ਲਾਣਾ ਹੈਗਾ ਜਿਹੜਾ ਸੋਚਦਾ ਸੱਚਦਾ ਘੱਟ ਹੀ ਆਮ ਆਦਮੀ ਪਾਰਟੀ ਦੇ ਸਮਰਥਕਾਂ ਦਾ।
ਜੀ।
ਉਹ ਕਹੀ ਜਾਂਦੇ, ਤੁਸੀਂ ਕਹਿੰਦੇ FIR ਡਿੱਗ ਪੈਣੀ ਹੈ। ਜੇਕਰ ਡਿੱਗ ਪਈ ਤੇ ਦੇਖੋ, ਜੇ ਇਹ FIR ਨਹੀਂ ਡਿੱਗਦੀ, ਉਹਦਾ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਈਆਂ ਨੂੰ ਗਾਂਹ ਬੁਲਾਵਾ ਪੈਣਾ।
ਹੂੰ ਹੂੰ। ਹੂੰ।
ਸਾਡੇ ਪੱਤਰਕਾਰਾਂ ਕੋਲੇ ਬਹੁਤ ਸਾਰੀ ਜਾਣਕਾਰੀ ਸੋਰਸਸ ਦੇ ਹਵਾਲੇ ਨਾਲ ਹੁੰਦੀ ਹੈ।
ਜੀ।
ਮੈਂ ਤੇ ਅੱਜ ਸਵੇਰੇ ਇੱਕ ਪੋਸਟ ਪਾਈ ਹੈ ਪਨ ਮੀਡੀਆ ਸੰਬੰਧੀ, ਤਾਂ ਮੇਰੇ ਤੇ ਵੀ ਪਰਚਾ ਦਰਜ ਕਰ ਦੇਣਗੇ ਕਿ ਜਾਂ ਤਾਂ ਆਪਣਾ ਸੋਰਸ ਦੱਸ,
ਹੂੰ। ਜੀ। ਹੂੰ। ਜੀ।
ਜਾਂ ਤੇ ਆਪਣਾ ਸੋਰਸ ਦੱਸ। ਤੇ ਮੈਂ ਸੋਰਸ ਕਿਉਂ ਦੱਸੂੰਗਾ?
ਹੂੰ ਹੂੰ।
ਮੇਰੀਆਂ ਭਾਵੇਂ ਲੱਤਾਂ ਵੱਢ ਦਿਓ, ਨਹੀਂ ਦੱਸਦਾ, ਕਿਉਂਕਿ ਸਾਨੂੰ ਇੰਨੀ ਕੋਈ ਇਮਿਊਨਿਟੀ ਹੈ ਨਾ, ਅਸੀਂ ਕੋਈ ਆਪਣਾ ਵਿਸਲ ਬਲੋਅਰ ਜੇ ਢੱਕਣਾ ਚਾਹਾਂਗੇ ਤੇ ਨਹੀਂ ਦੱਸਦੇ ਅਸੀਂ।
ਜੀ। ਬਿਲਕੁਲ। ਹੂੰ।
ਪਰ ਗੱਲ ਇਹ ਆ ਕਿ ਉਹ ਸਾਰਿਆਂ ਤੇ ਹੀ ਇਹ ਸ਼ਿਕੰਜਾ ਕੱਸ ਦੇਣਗੇ ਹੌਲੀ ਹੌਲੀ ਕਿ ਉਹਨੂੰ ਵੀ ਸੰਮਣ ਕੱਢ, ਉਹਨੂੰ ਵੀ ਪਰਚਾ ਕਰ।
ਜੀ। ਹੂੰ।
ਇਹ ਚੀਜ਼ ਦੇਖਣ ਵਾਲੀ ਆ, ਇਹ ਇਸ ਪੱਖ ਤੋਂ ਵਿਚਾਰੀ ਨਹੀਂ ਜਾ ਰਹੀ ਕਿ ਫਿਰ ਤੇ ਆਮ ਬੰਦਾ ਵੀ ਮੰਨ ਲਓ, ਫਰਜ਼ ਕਰੋ ਤੁਹਾਡਾ ਕੋਈ ਬੰਦਾ ਕਿਸੇ ਗਵਰਨਮੈਂਟਲ ਜੌਬ ਤੇ ਆ, ਉਹਨੇ ਕੋਈ ਮਹਿਕਮੇ ਦੀ ਆ ਕੇ ਸੂਚਨਾ ਤੁਹਾਨੂੰ ਦੇ ਦਿੱਤੀ ਕਿ ਅੰਦਰ ਆ ਚੱਲ ਰਿਹਾ, ਤੁਸੀਂ ਲਿਖ ਦਿੱਤੀ, ਤਾਂ ਫਿਰ ਤਾਂ ਤੁਹਾਡੇ ਘਰ ਵੀ ਸਮਨ ਆ ਜਾਊਗਾ ਕਿ ਆਪਦਾ ਸੋਰਸ ਰਿਵੀਲ ਕਰ।
ਦੇਖਣ ਵਾਲੀ ਹੈ। ਹੂੰ। ਜੀ। ਹੂੰ। ਜੀ। ਹੂੰ।
ਤਾਂ ਫਿਰ ਤਾਂ ਬਹੁਤ ਸਾਰੇ ਮਾਮਲੇ 'ਚ ਤੁਸੀਂ ਪਹਿਲਾਂ ਇਦਾਂ ਕਰਦੇ ਰਹੇ ਹੋ।
ਫਿਰ ਤਾਂ ਨਾ ਜਾਣਕਾਰੀਆਂ ਆਉਣੀਆਂ, ਨਾ ਕਿਸੇ ਨੇ ਜਾਣਕਾਰੀਆਂ ਦੇਣੀਆਂ, ਫਿਰ ਤਾਂ ਬੜਾ ਕੁਝ ਗੋਲ ਹੋ ਜਾਣਾ।
ਬਿਲਕੁਲ ਉਹੀ ਮੈਂ ਕਹਿ ਰਿਹਾ ਨਾ ਕਿ ਸਰ ਇਦਾਂ ਜਿਹੜਾ ਨਾ ਜ਼ਬਰਦਸਤੀ ਨਹੀਂ ਪੁੱਛਿਆ ਜਾਂਦਾ, ਤਾਂ ਉਹਨਾਂ ਨੇ ਘੱਟੋ ਘੱਟ ਕੋਰਟ ਦੇ ਵਿੱਚ ਇਹ ਗੱਲ ਜਾ ਕੇ ਜ਼ਰੂਰ ਕਹਿ ਦਿੱਤੀ ਹੈ ਕਿ ਅਸੀਂ ਸੋਰਸ ਦੱਸ ਦਿੱਤਾ, ਤਾਂ ਸੋਰਸ ਉਹਨਾਂ ਨੇ ਆਪਣੀ ਜਾਨ ਬਚਾਉਣੀ ਹੈ ਬਾਜਵਾ ਹੋਰਾਂ ਨੇ, ਉਹ ਉਸੇ ਪੇਪਰ ਨੂੰ ਕੋਟ ਕਰਨਗੇ ਜਿਹਦੀ ਆਪਾਂ ਗੱਲ ਕੀਤੀ ਸੀਗੀ 9 ਤਰੀਕ ਵਾਲੀ ਦੈਨਿਕ ਭਾਸਕਰ ਦੀ, ਉਹ ਉਹਨੂੰ ਕੋਟ ਕਰ ਦੇਣਗੇ, ਉੱਥੇ ਗੱਲ ਖਤਮ ਹੈ।
ਹੂੰ। ਜੀ। ਹੂੰ। ਜੀ।
ਤੇ ਇਸ ਕਰਕੇ FIR ਜਿਹੜੀ ਆ ਉਹ ਇਸ ਵੇਲੇ ਕਹਿ ਲਓ ਕਿ ਜਿਵੇਂ ਉਹ ਕਹਿ ਲਓ ਖਤਰੇ ਦੇ ਨਿਸ਼ਾਨ ਵਾਲੀ ਆ।
ਜੀ, ਇਕੱਲਾ ਬਾਜਵਾ ਸਾਹਿਬ ਨਾਲ ਨਾ ਜੋੜੋ ਅੱਗੇ ਵੀ ਦੇ।
ਮੈਂ ਉਹੀ ਕਹਿਣਾ ਕਿ ਜੇ ਉਹ ਸਟੈਂਡ ਕਰਦੀ ਹੈ ਤਾਂ ਹੋ ਸਕਦਾ ਕਿ ਅਗਾਂਹ ਕੋਈ ਹੋਰ ਲੀਡਰ ਇਸ ਤਰ੍ਹਾਂ ਦੀ ਕੋਈ ਗੱਲ ਕਵੇ ਤਾਂ ਉਹਦੇ ਤੇ ਪਰਚਾ ਹੋ ਜਾਏ, ਜਾਂ ਪੱਤਰਕਾਰ ਜੇ ਕੋਈ ਇਹਨਾਂ ਦੀ ਅੱਖ 'ਚ ਰੜਕਦਾ, ਕੁਝ ਰੜਕਦੇ ਨੇ ਪੱਤਰਕਾਰ, 5-7 ਬੰਦੇ ਨੇ ਉਹ ਰੜਕਦੇ ਇਹਨਾਂ ਦੀ ਅੱਖ 'ਚ, ਜੇ ਕੋਈ ਵੀ ਸੋਰਸ ਦੇ ਹਵਾਲੇ ਨਾਲ ਗੱਲ ਕਰੂਗਾ ਤੇ ਇਹ ਕਹਿਣਗੇ ਕਿ ਸੋਰਸ ਦੱਸ, ਸੋਰਸ ਰਿਵੀਲ ਕਰ।
ਜੀ। ਹੂੰ। ਜੀ। ਹੂੰ।
ਸਰ ਸੋਰਸ ਹੀ ਰਿਵੀਲ ਕਰੋਗੇ ਤਾਂ ਤੁਸੀਂ ਬਚੋਗੇ ਹੀ ਨਹੀਂ।
ਜੀ।
ਠੀਕ ਹੈ, ਬਹੁਤ ਸਾਰੀ ਜਾਣਕਾਰੀ ਜਿਹੜੀ ਆਪਾਂ ਆਪਣੇ ਪ੍ਰੋਗਰਾਮ 'ਚ ਕਿੰਨੀ ਜਾਣਕਾਰੀ ਸੋਰਸਸ ਦੇ ਹਵਾਲੇ ਨਾਲ ਦਿੰਦੇ ਹਾਂ, ਹਾਲਾਂਕਿ ਕਈ ਵਾਰ ਚਲੋ ਜਾਣਕਾਰੀ ਡਿੱਗ ਪੈਂਦੀ ਆ, ਠੀਕ ਹੈ ਜੀ, ਜਾਣਕਾਰੀ ਮਤਲਬ ਕਿ ਕਈ ਵਾਰ ਇਹ ਨਹੀਂ ਹੁੰਦਾ, ਹਾਂ ਕਈ ਵਾਰ ਇੱਧਰ ਉੱਧਰ ਹੋ ਜਾਂਦੀ ਹੈ ਗੱਲ, ਪਰ ਸੋਰਸ ਤੁਸੀਂ ਆਪਦਾ ਰਿਵੀਲ ਕਰਤਾ ਤਾਂ ਤੁਸੀਂ ਮਰ ਗਏ।
ਹੂੰ। 100% ਚਲੋ ਕਈ ਵਾਰੀ ਨਹੀਂ ਸੱਚ ਹੁੰਦਾ। ਹੂੰ। ਜੀ।
ਸੋ ਇਸ ਵਾਸਤੇ ਇਹ ਕਹਾਣੀ ਗੁੰਝਲਦਾਰ ਆ। ਪਰ Pratap Singh Bajwa ਬਾਰੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਵਾਂ ਜਾਂਦਿਆਂ ਜਾਂਦਿਆਂ। ਅਮਨ ਅਰੋੜਾ ਨੇ Pratap Singh Bajwa, ਦੇਖੋ ਹੁਣ ਲੜਾਈ ਜਿਹੜੀ ਹੈ ਨਾ, ਤੁਸੀਂ ਸ਼ੁਰੂ ਕੀਤਾ ਸੀਗਾ ਕਿ ਭਾਈ
ਆਪਾਂ ਤਾਂ FIR।
ਸਿਆਸਤ ਕਿੱਧਰ ਨੂੰ ਜਾਂਦੀ ਹੈ ਨਾ, ਹੁਣ ਇਹਨੂੰ ਛੱਡ ਦਿਓ ਤੇ ਹਾਈ ਕੋਰਟ ਦੀ ਜਿਹੜੀ ਸੀਗੀ ਸੁਣਵਾਈ ਉਹਦੇ ਤੇ ਆਪਾਂ ਗੱਲ ਕੀਤੀ ਆ, ਸਿਆਸਤ ਕਿੱਧਰ ਨੂੰ ਜਾ ਰਹੀ ਆ।
ਜੀ ਜੀ। ਹੂੰ।
ਸਰ ਅਚਾਨਕ ਕੀ ਹੋਇਆ ਹੈ ਤੇ ਇੱਕ ਨਾ ਸਾਰੇ ਪਾਸੇ ਹੁਣ ਤੇ ਗੱਲ ਉਹ ਫੈਲੀ ਆ ਕਿ ਇੱਕ ਅਕਾਊਂਟੈਂਟ ਦੇ ਘਰੇ ਕੋਈ ਮੀਟਿੰਗ ਹੋਈ ਆ, ਮਾਨ ਸਾਹਿਬ ਨੂੰ ਲੱਗਿਆ ਕਿ ਮੈਨੂੰ ਬਾਈਪਾਸ ਕੀਤਾ ਜਾ ਰਿਹਾ, ਉੱਥੋਂ ਇੱਕ ਕਹਾਣੀ ਛਿੜਦੀ ਆ, ਸਾਰੀ ਕਹਾਣੀ ਚੱਲਦੀ ਆ।
ਹੂੰ। ਜੀ। ਹੂੰ।
ਠੀਕ ਹੈ ਜੀ, ਇਹ ਇਸ ਐਪੀਸੋਡ ਦਾ ਬੈਕਗ੍ਰਾਉਂਡ ਆ, ਪਿਸ਼ਟ ਭੂਮੀ ਕਹਿ ਦਿੰਦੇ ਆ ਜਿਹਨੂੰ ਆਪਾਂ, ਪਿੱਠ ਭੂਮੀ ਆ, ਠੀਕ ਹੈ, ਪਿਛੋਕੜ ਆ, ਇੱਥੋਂ ਸ਼ੁਰੂ ਹੁੰਦਾ।
ਜੀ। ਹੂੰ।
ਫਿਰ ਮੈਂ ਤੁਹਾਨੂੰ ਅੱਗੇ ਕਿਹਾ ਮਾਨ ਸਾਹਿਬ ਨੂੰ ਪਿਆਰ ਨਾਲ ਭਾਵੇਂ ਸਾਰਾ ਹੀ ਵੱਢ ਲਓ, ਮਾਨ ਸਾਹਿਬ ਕਹਿ ਕੇ ਮਾਂ ਬੜਾ ਤੁਸੀਂ ਤਾਂ ਦਿਲਦਾਰ ਆਦਮੀ, ਜੋ ਮਰਜ਼ੀ ਗੱਲ ਹੋ, ਇਹਨਾਂ ਦੀ ਈਗੋ ਹਰਟ ਜਦੋਂ ਕਿਸੇ ਨੇ ਕਰਤੀ ਨਾ, ਇਹ ਇੰਨੇ ਜ਼ਿਆਦਾ ਅਸੁਰੱਖਿਅਤ ਆਦਮੀ ਆ, ਜੇ ਇਹਨਾਂ ਦਾ ਰਾਈਟ ਹੈਂਡ ਵੀ ਇਹਨਾਂ ਨੂੰ ਲੱਗਿਆ ਨਾ ਕਿ ਯਾਰ ਇਹ ਕੁਝ ਕਰ ਜਾਏਗਾ, ਉਹਦੇ ਪ੍ਰਤੀ ਸ਼ੱਕੀ ਹੋ ਗਏ, ਸਰ ਇਹ ਰਾਤ ਭਰ ਸੌਣਗੇ ਨਹੀਂ।
ਹੂੰ। ਜੀ। ਹੂੰ। ਹੂੰ।
ਮੈਂ ਜਿੰਨੀ ਕੋਈ ਇਹਨਾਂ ਦੀ ਪਰਸਨੈਲਿਟੀ ਨੂੰ ਜਾਣਦਾ, ਤਾਂ ਇਹ ਅਸੁਰੱਖਿਅਤ ਇਨਸਾਨ ਨੇ ਮੁੱਖ ਮੰਤਰੀ ਸਾਹਿਬ, ਕਿਉਂਕਿ ਇਹਦੀ ਇੱਕ ਬੜੀ ਵੱਡੀ ਮਿਸਾਲ ਉਗੜਵੀਂ ਦਿੱਤੀ ਸੀਗੀ ਸੁੱਚਾ ਸਿੰਘ ਛੋਟੇਪੁਰ ਨੇ ਸਿੱਧੂ ਦੀ ਜਦੋਂ ਗੱਲਬਾਤ ਚੱਲਦੀ ਸੀਗੀ, ਉਹ ਹਾਲੇ ਵੀ ਬਿਆਨ ਤੁਹਾਨੂੰ ਗੂਗਲ ਤੇ ਲੱਭ ਜਾਣਾ, YouTube ਤੇ ਉਹ ਲੱਭ ਜਾਣਾ ਕਿ ਰਾਤ ਨੂੰ ਕਿਵੇਂ ਚਾਚਾ ਚਾਚਾ ਕਰਕੇ ਮੈਨੂੰ ਕਾਲ ਕੀਤੀ ਗਈ ਕਿ ਆ ਗਿਆ ਹੀ ਚਾਚਾ ਆ ਗਿਆ ਹੀ, ਉਹ ਹਾਲੇ ਤੱਕ ਬਿਆਨ ਔਨ ਰਿਕਾਰਡ ਹੈ।
ਜੀ। ਹੂੰ। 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 ਜੀ। ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਜਦੋਂ ਅਸੁਰੱਖਿਅਤ ਮਹਿਸੂਸ ਹੁੰਦੀ ਹੈ ਜਾਂ ਇਹਨਾਂ ਦੀ ਈਗੋ ਹਰਟ ਹੁੰਦੀ ਹੈ, ਇਹ ਖਤਰਨਾਕ ਹੋ ਜਾਂਦੇ ਆ।
ਹੂੰ।
ਇਹ ਇਹਨਾਂ ਦੇ ਵਿਅਕਤਿਤਵ ਦੀ ਖਾਸੀਅਤ ਕਹਿ ਲਓ, ਕਮਜ਼ੋਰੀ ਕਹਿ ਲਓ, ਜੋ ਮਰਜ਼ੀ ਆਪੋ ਆਪਣੇ ਹਿਸਾਬ ਨਾਲ।
ਬਸ ਮਸਲਾ ਸਾਰਾ ਉਹੀ ਹੈ। ਹੂੰ। ਜੀ।
ਤਾਂ ਇੱਥੇ ਇਹ ਮਾਮਲਾ ਹੋਇਆ, ਉਸ ਤੋਂ ਬਾਅਦ ਕੀ ਚੱਲਿਆ ਸਭ ਨੂੰ ਪਤਾ ਹੈ।
ਹੂੰ।
ਬਾਜਵਾ ਦੇ ਮਾਮਲੇ 'ਚ ਕੀ ਹੋਇਆ ਕਿ ਕਾਂਗਰਸ ਨੂੰ ਬੈਨੀਫਿਟ ਮਿਲ ਗਿਆ ਉਸ ਚੀਜ਼ ਦਾ।
ਹੂੰ।
ਬਾਜਵਾ ਤਾਂ ਹਾਲੇ ਘਿਰੇ ਪਏ ਨੇ, ਹਾਲੇ ਜਦੋਂ ਤੱਕ ਪੂਰਾ ਨਿਕਲਦੇ ਨਹੀਂ ਹੈ, ਇਸ ਚਿੱਕੜ ਚੋਂ ਗੱਡਾ ਨਿਕਲਦਾ ਨਹੀਂ ਹੈ, ਉਦੋਂ ਤੱਕ ਤੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ।
ਜੀ।
ਪਰ ਬਾਜਵਾ ਦੇ ਮਾਮਲੇ ਦੇ ਵਿੱਚ ਕਾਂਗਰਸ ਇਕਜੁੱਟ ਹੋ ਗਈ, ਸਿਵਾਏ ਭਾਰਤ ਭੂਸ਼ਣ ਆਸ਼ੂ ਦੇ ਸਾਰੇ ਲੀਡਰ ਉੱਥੇ, ਉਹਨਾਂ ਨੇ ਕਿਹਾ ਕਿ ਪਹੁੰਚੋ।
ਹੂੰ। ਬਿਲਕੁਲ। ਸਾਰੇ। ਹੂੰ।
ਕਾਂਗਰਸ ਹਾਈਕਮਾਨ ਨੇ ਦਾਬਾ ਮਾਰਿਆ ਕਿ ਸਾਰਿਆਂ ਨੂੰ ਜਾਣਾ ਪਊਗਾ, ਸਾਰਿਆਂ ਨੂੰ ਬੋਲਣਾ ਪਊਗਾ।
ਜੀ। ਹੂੰ।
ਉਹ ਬੋਲੇ ਚਾਲੇ, ਸਭ ਕੁਝ ਹੋ ਗਿਆ, ਕਾਂਗਰਸ ਸੰਗਠਿਤ ਹੋ ਗਈ।
ਹੂੰ। ਬਿਲਕੁਲ, ਉਹਨਾਂ ਨੂੰ ਹੀ ਫਾਇਦਾ ਹੋ ਗਿਆ, ਇਕੱਠੇ ਹੋ ਗਏ।
ਹੁਣ ਇਹਨਾਂ ਨੂੰ ਲੱਗਿਆ ਫਿਰ ਇੱਥੇ ਹੋ ਗਿਆ ਵੀ ਕੰਮ ਤੇ ਭਾਵੇਂ ਸ਼ੁਰੂਆਤ ਜਿਹੜੀ ਆ ਕਿਸੇ ਵੀ ਪੱਖ ਤੋਂ ਹੋਈ ਆ, ਪਰ ਹੁਣ ਤੇ ਕਾਂਗਰਸ ਇਹਦਾ ਲਾਹਾ ਲੈ ਰਹੀ ਆ।
ਹੂੰ।